ਹਾਂਜੀ ਹਾਂਜੀ ਆ ਜਿਹੜਾ ਜੀ ਆਪਾਂ ਸਟਾਰ ਜਿਹੜਾ ਜਗਾਇਆ ਸੀਗਾ, ਉਹ ਸਟਾਰ ਇੱਕ ਜਿਹੜਾ ਗਮਲਾ ਜਿਹੜਾ ਰਿਪੇਅਰ ਵਾਲਾ ਉਹ ਬੁੱਝ ਗਿਆ। ਉਹ ਇਸ ਕਰਕੇ ਬੁੱਝ ਗਿਆ ਕਿਉਂਕਿ ਆਪਾਂ ਜਿਹੜਾ ਜੁਗਾੜ ਕੀਤਾ ਸੀਗਾ ਨਾ, ਦੋ ਦੋ ਸਵਿੱਚ ਲਗਾਏ ਸੀਗੇ, ਦੋ ਅਡਾਪਟਰ ਲਗਾਤੇ ਸੀਗੇ। ਉਹ ਅਡਾਪਟਰ ਉਹ ਸ਼ੋਰਟ ਕਰਕੇ ਇੱਕ ਡੇਢ ਐਂਪੀਅਰ ਦਾ ਸੀਗਾ, ਇੱਕ ਸੀਗਾ ਦੋ ਐਂਪੀਅਰ ਦਾ, ਉਹ ਦੋਨੇ ਆਪਾਂ ਜੋੜ ਦਿੱਤੇ ਸੀਗੇ। ਉਹ ਜਿਹੜੇ ਜੋੜੇ ਸੀਗੇ ਨਾ, ਉਹ ਇੱਕ ਉਹਦੇ ਵਿੱਚੋਂ ਬਲਾਸਟ ਹੋ ਗਿਆ। ਅਤੇ ਉਹ ਬਲਾਸਟ ਜਿਹੜਾ ਹੋਇਆ ਤੁਹਾਨੂੰ ਦਿਖਾਉਂਦਾ ਬਲਾਸਟ। ਆਹ ਵਿੱਚੋਂ ਬਲਾਸਟ, ਆਹ ਵਿੱਚੋਂ ਇਹ ਬਲਾਸਟ ਹੋ ਗਿਆ ਜੀ, ਵਿੱਚੋਂ ਸ਼ਾਰਟ ਹੋ ਗਿਆ। ਅਤੇ ਇਸ ਕਰਕੇ ਫਿਰ ਫਿਰ ਇੱਕ ਵਿੱਚੋਂ ਚੱਲ ਇੱਕ ਵਿੱਚੋਂ ਚੱਲਦਾ ਪਿਆ। ਆਹ ਆਪਾਂ ਵੱਖਰੇ ਵੱਖਰੇ ਕਨੈਕਸ਼ਨ ਕਰ ਦਿੱਤੇ ਆ। ਇਹਦਾ ਕਨੈਕਸ਼ਨ ਵੱਖਰਾ ਕਰ ਦਿੱਤਾ ਆ, ਇਹਦਾ ਕਨੈਕਸ਼ਨ ਵੱਖਰਾ ਕਰ ਦਿੱਤਾ ਅਤੇ ਇਹਦਾ ਕਨੈਕਸ਼ਨ ਵੱਖਰਾ ਕਰਤਾ। ਅਤੇ ਜਿਹੜਾ ਤੀਸਰਾ ਜਿਹੜਾ ਤੀਸਰਾ ਅਡਾਪਟਰ ਸੀਗਾ, ਆਹ ਹੁਣ ਦੋ ਅਡਾਪਟਰ, ਹੁਣ ਇਹ ਦੋ ਅਡਾਪਟਰ ਲੱਗੇ ਪਏ ਆ, ਇੱਕ ਇਹਨੂੰ ਲੱਗਾ ਪਿਆ ਅਤੇ ਇੱਕ ਇਹਨੂੰ ਲੱਗਾ ਪਿਆ। ਅਤੇ ਤੀਸਰਾ ਜਿਹੜਾ ਅਡਾਪਟਰ ਆ ਉਹ ਅਸੀਂ ਹੁਣ ਇੱਕ ਜਾਂ ਨਵਾਂ ਲਿਆਵਾਂ ਲਿਆਉਂਦੇ ਹਾਂ। ਅਤੇ ਹੈਗਾ ਤਾਂ ਹੈ, ਪਰ ਉਹਦਾ ਲੋਡ ਘੱਟ ਆ।
ਹੈਗਾ ਆ।
ਉਹ ਵੀ ਮਤਲਬ ਕਿ ਇਹੀ ਇਹਦੇ ਨਾਲ ਦਾ ਹੀ ਆ ਉਹ, ਪਰ ਆਪਾਂ ਮਤਲਬ ਕਿ ਉਹ ਨਹੀਂ ਲਾਉਣਾ ਹੈਗਾ, ਦੂਜਾ ਲਾਉਂਦੇ ਹਾਂ ਲਾਈਟ ਵਾਲਾ, ਜਿਹੜਾ ਜ਼ਿਆਦਾ ਜ਼ਿਆਦਾ ਐਂਪੀਅਰ ਵਾਲਾ ਜਿਹੜਾ ਹੋਵੇ। ਅਤੇ ਹੁਣ ਆਪਾਂ ਉਹ ਟਰਾਈ ਕਰਾਂਗੇ। ਅਤੇ ਇਹਨੂੰ ਹੁਣ ਆਪਾਂ ਸਾਈਡ 'ਤੇ ਕਰਦੇ ਹਾਂ। ਆਪਾਂ ਇਹ ਆਪਾਂ ਅਡਾਪਟਰ ਇਹਦਾ ਇਕੱਲਾ ਲਿਆਉਣਾ, ਅਡਾਪਟਰ ਲਿਆ ਕੇ ਇਹਦੇ ਰੈਡੀ ਆ, ਪੂਰਾ ਓਕੇ ਰਿਪੋਰਟ ਆ ਇਹਦੀ। ਅਤੇ ਚਲਾ ਕੇ ਦੇਖਿਆ, ਸਾਰੀ ਰਾਤ ਚੱਲਦਾ ਰਿਹਾ, ਪਰ ਇੱਕ ਜਿਹੜਾ ਤੁਹਾਡੇ ਦੱਸਿਆ ਸੀਗਾ ਵੀ ਇੱਕ ਇੱਕ ਖਰਾਬ ਹੋ ਗਿਆ। ਅਤੇ ਹੁਣ ਸਾਡੇ ਕੋਲ ਸਾਡੀ ਵੀਡੀਓ ਦੇਖ ਕੇ ਜਿਹੜੇ ਇੱਕ ਬ੍ਰਦਰ ਆਏ ਸੀਗੇ ਸਾਡੇ ਕੋਲ, ਮੇਰਾ ਯਾਰ ਦੋਸਤ ਆ, ਮੇਰੇ ਯਾਰ ਦੋਸਤ ਦਾ ਫਰੈਂਡ ਆ, ਲੱਕੀ ਦੇ ਲੱਕੀ ਦੇ ਬ੍ਰਦਰ ਸੀਗੇ, ਵੱਡੇ ਬ੍ਰਦਰ ਸੀਗੇ, ਉਹ ਸਾਡੇ ਕੋਲ ਫੋਨ ਠੀਕ ਕਰਵਾ ਗਏ। ਉਹਨਾਂ ਨੇ ਵੀ ਅੱਗੇ ਕਿਸੇ ਨੂੰ ਕਿਹਾ ਵੀ ਤੁਸੀਂ ਮਤਲਬ ਕਿ ਕੰਮ ਕਰਵਾਓ ਭਾਈ ਕੋਲ। ਅਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿੱਦੇ ਜਿਹੜੇ ਜਿਹੜੇ ਸਾਡੀ ਵੀਡੀਓ ਦੇਖ ਕੇ ਸਾਡੇ ਕੋਲ ਆਉਂਦੇ ਪਏ ਆ ਅਤੇ ਸਾਡੇ ਨਾਲ ਸਾਡੇ ਸਾਡੇ ਨਾਲ ਜੁੜਦੇ ਪਏ ਆ। ਅਤੇ ਅਸੀਂ ਆਸ਼ਾ ਕਰਦੇ ਹਾਂ ਅਸੀਂ ਤੁਹਾਡੀ ਜਿਹੜੀਆਂ ਤੁਸੀਂ ਸਾਡੀਆਂ ਜਿਹੜੀਆਂ ਭਾਵਨਾਵਾਂ ਨੂੰ ਸਮਝਿਆ, ਅਤੇ ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਬਾਕੀ ਅੱਜ ਸਾਡੇ ਕੋਲ ਉਹਨਾਂ ਨੇ ਅੱਗੇ ਸਾਨੂੰ ਕੰਮ ਦਵਾਇਆ, ਮਤਲਬ ਕਿ ਵੀ ਉਹਨਾਂ ਨੇ ਕਿਹਾ ਵੀ ਤੁਸੀਂ ਫੋਲਡਰ ਪਾਉਣਾ, ਇੱਕ ਵਾਈ ਟਵੰਟੀ ਦਾ ਫੋਲਡਰ ਸੀਗਾ, ਅਤੇ ਉਹ ਉਹਨਾਂ ਨੇ ਕਿਹਾ ਵੀ ਵਧੀਆ 'ਚ ਪਾਉਣਾ। ਅਤੇ ਜੇ ਉਹਨਾਂ ਨੇ ਵਧੀਆ 'ਚ ਕਿਹਾ ਤਾਂ ਆਪਾਂ ਵਧੀਆ 'ਚ ਹੀ ਲੈ ਕੇ ਆਏ ਹਾਂ, ਸਰਵਿਸ ਪੈਕ ਵਾਲਾ ਲੈ ਕੇ ਆਏ ਹਾਂ ਵਾਈ ਟਵੰਟੀ। ਠੀਕ ਹੈ ਜੀ, ਵਧੀਆ ਕੰਪਨੀ 'ਚ ਲੈ ਕੇ ਆਏ। ਅਤੇ ਓਰੀਜਨਲ ਉਹਨਾਂ ਨੇ ਕਿਹਾ ਸੀਗਾ ਵੀ ਵਧੀਆ 'ਚ ਵਧੀਆ ਚੱਲੇ, ਮਤਲਬ ਬਲੋਕ ਮਤਲਬ ਕਿ ਰੁਕੇ ਰਾਕੇ ਨਾ। ਅਤੇ ਸਰਵਿਸ ਪੈਕ ਵਾਲਾ ਚੈੱਕ ਕਰਕੇ ਲੈ ਕੇ ਆਏ ਹਾਂ ਅਤੇ ਵਿਦ ਗਾਰੰਟੀ ਹੁੰਦੀ ਹੈ ਇਹਦੀ।
ਮੈਂ ਮਿਸਿੰਗ ਮੈਂ ਟੁੱਟੇ ਦੀ ਗਾਰੰਟੀ ਨਹੀਂ, ਟੁੱਟੇ ਦੀ ਗਾਰੰਟੀ ਨਹੀਂ ਹੁੰਦੀ ਹੈਗੀ, ਉੱਦਾਂ ਗਾਰੰਟੀ ਹੁੰਦੀ ਹੈ। ਮਤਲਬ ਕੋਈ ਮਿਸਿੰਗ ਕਰੇ ਜਾਂ ਮਤਲਬ ਪੂਰਾ ਓਕੇ ਰਿਪੋਰਟ ਚੱਲਦਾ ਪਿਆ। ਅਤੇ ਆਪਾਂ ਦੱਸਿਆ ਹੀ ਤੁਹਾਨੂੰ, ਪਾਸਵਰਡ ਅਸੀਂ ਪੁੱਛੀਦਾ ਨਹੀਂ ਹੈਗਾ ਵੀ ਪਾਸਵਰਡ ਕੀ ਹੈ। ਜਿਹਦਾ ਕੋਈ ਪਾਸ ਕਿਸੇ ਦਾ ਪਾ ਜਿਹੜਾ ਕੋਈ ਫੋਨ ਠੀਕ ਕਰਾਉਣ ਦਿੰਦਾ, ਇਕੱਲਾ ਐਮਰਜੈਂਸੀ ਆਪਾਂ ਚੈੱਕ ਕਰੀਦਾ, ਬਾਕੀ ਪਾਸਵਰਡ ਅਸੀਂ ਕਸਟਮਰ ਤੋਂ ਨਹੀਂ। ਕਈ ਕਈ ਦੀ ਕਈਆਂ ਦੀ ਪ੍ਰਾਈਵੇਸੀ ਵੀ ਹੁੰਦੀ ਆ, ਅਤੇ ਪ੍ਰਾਈਵੇਸੀ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਕਿਸੇ ਦਾ ਪਾਸਵਰਡ ਨਹੀਂ ਪੁੱਛੀਦਾ ਹੈਗਾ। ਅਤੇ ਚਲੋ ਹੁਣ ਆਪਾਂ ਇਹਨੂੰ ਫਿਟਿੰਗ ਕਰਦੇ ਹਾਂ। ਅਤੇ let's start.